ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ ਠੀਕ ਹੋ? ਤੇ ਬੜੀ ਜ਼ਿਆਦਾ ਗਰਮੀ ਪੈ ਰਹੀ ਆ ਤੇ ਸਾਰੇ ਜਣੇ ਆਪਣਾ ਧਿਆਨ ਰੱਖਿਓ। ਤੇ ਅੱਜ ਆਪਾਂ ਤੁਹਾਨੂੰ ਦੱਸ ਰਹੇ ਆਪਾਂ ਘਰੇ ਜਿਹੜਾ ਸਪਾ ਮਾਸਕ ਕਿਵੇਂ ਲਗਾ ਸਕਦੇ। ਸਭ ਤੋਂ ਪਹਿਲਾਂ ਆਪਾਂ ਆਪਣੇ ਵਾਲ ਧੋਣੇ ਆ ਤੇ ਚੰਗੀ ਤਰ੍ਹਾਂ ਸ਼ੈਂਪੂ ਕਰਨਾ ਵਾ। ਦੋ ਵਾਰ ਸ਼ੈਂਪੂ ਕਰੋ ਚੰਗੀ ਤਰ੍ਹਾਂ। ਮਤਲਬ ਹੁਣ ਗਰਮੀ ਬੜੀ ਆ ਤੇ ਪਸੀਨਾ ਵੀ ਬਹੁਤ ਆਉਂਦਾ ਏ, ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਹਫਤੇ ਦੋ ਜਾਂ ਤਿੰਨ ਵਾਰੀ ਜਿਹੜਾ ਹੈੱਡ ਵਾਸ਼ ਆਪਾਂ ਕਰਨਾ ਕਰਨਾ। ਹੁਣ ਇਹ ਨਾ ਚੀਜ਼ ਸੋਚੋ ਕਿ ਆਪਾਂ ਆਪਾਂ ਹਫਤੇ 'ਚ ਇੱਕ ਵਾਰੀ ਜਿਹੜਾ ਵਾਲ ਵਾਸ਼ ਕਰਨੇ ਆ, ਨਹੀਂ, ਹੁਣ ਆਪਾਂ ਦੋ ਜਾਂ ਤਿੰਨ ਵਾਰ, ਚਾਹੇ ਬੱਚੇ ਆ ਚਾਹੇ ਆਪਾਂ ਵਾਂ, ਪੂਰਾ ਧਿਆਨ ਰੱਖੋ ਵਾਲਾਂ ਦਾ, ਠੀਕ ਹੈ, ਕਿਉਂਕਿ ਪਸੀਨਾ ਗਰਮੀ ਨਾਲ ਬਹੁਤ ਜ਼ਿਆਦਾ ਆਉਂਦਾ। ਤੇ ਹੁਣ ਆਪਾਂ ਸ਼ੈਂਪੂ ਕਰਨਾ, ਸ਼ੈਂਪੂ ਹਮੇਸ਼ਾ ਹੀ ਬਾਊਲ ਦੇ ਵਿੱਚ ਪਾ ਕੇ ਫਿਰ ਕਰਿਆ ਕਰੋ ਤਾਂ ਜੋ ਚੰਗੀ ਤਰ੍ਹਾਂ ਜਿਹੜਾ ਆਪਣੇ ਆ ਹੇਅਰ ਵਾਸ਼ ਹੋ ਜਾਣ, ਸਕੈਲਪ ਕਲੀਨ ਹੋ ਜੇ। ਤੇ ਚੰਗੀ ਤਰ੍ਹਾਂ ਫਿੰਗਰਸ ਦੇ ਨਾਲ ਹੀ ਕਰਨਾ, ਬੱਚਿਆਂ ਦਾ ਵੀ ਕਰੋ ਤੇ ਇਦਾਂ ਹੀ ਕਰੋ, ਕਿਉਂਕਿ ਜੇ ਆਪਾਂ ਵੈਸੇ ਵਾਲ ਮਸਲੀ ਜਾਂਦੇ ਹਾਂ ਨਾ ਤੇ ਸਕੈਲਪ ਕਲੀਨ ਨਹੀਂ ਹੁੰਦਾ ਤੇ ਆਇਲ ਨਹੀਂ ਨਿਕਲਦਾ, ਜਿਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ, ਡੈਂਡਰਫ ਹੁੰਦਾ, ਹੇਅਰ ਫਾਲ ਹੁੰਦਾ। ਤੇ ਆਪਾਂ ਚੰਗੀ ਤਰ੍ਹਾਂ ਜਿਹੜੇ ਵਾਲ ਆ ਵਾਸ਼ ਕਰਨੇ ਆ ਤਾਂ ਜੋ ਆਪਣਾ ਸਕੈਲਪ ਜਿਹੜਾ ਚੰਗੀ ਤਰ੍ਹਾਂ ਕਲੀਨ ਹੋ ਸਕੇ। ਤੇ ਜਦੋਂ ਚੰਗੀ ਤਰ੍ਹਾਂ ਫੋਮ ਬਣ ਗਈ, ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਥੋੜ੍ਹਾ ਜਿਹਾ ਸ਼ੈਂਪੂ ਲਓ ਤੇ ਉਹਨੂੰ ਮਤਲਬ ਵਾਲਾਂ ਦੇ ਵਿੱਚ ਲਗਾਓ। ਇਹ ਨਹੀਂ ਕਿ ਜੇ ਫੋਮ ਬਣ ਗਈ ਤਾਂ ਆਪਾਂ ਕਹੀਏ ਬਸ ਹੁਣ ਨਹੀਂ ਧੋਣੇ। ਮਤਲਬ ਇਹ ਸੋਚੋ ਕਿ ਅਸੀਂ ਦੋ ਵਾਰੀ ਹੈੱਡ ਵਾਸ਼, ਮਤਲਬ ਦੋ ਟਾਈਮ ਸ਼ੈਂਪੂ ਪਾਉਣਾ ਹੀ ਪਾਉਣਾ ਵਾ, ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਆ ਵਧੀਆ ਤਰ੍ਹਾਂ ਜਿਹੜੇ ਵਾਸ਼ ਹੋ ਜਾਣ, ਕੋਈ ਵੀ ਮਿੱਟੀ, ਕੋਈ ਵੀ ਪਸੀਨਾ, ਕੋਈ ਵੀ ਆਇਲ ਜਿਹੜਾ ਵਾਲਾਂ ਦੇ ਵਿੱਚ ਨਾ ਰਹੇ। ਆਪਾਂ ਆਇਲ ਨਹੀਂ ਲਗਾਉਂਦੇ, ਇਹ ਪਤਾ ਅੱਜ ਕੱਲ੍ਹ ਕੋਈ ਨਹੀਂ ਆਇਲ ਲਗਾਉਂਦਾ, ਬਹੁਤ ਘੱਟ ਆਇਲਿੰਗ ਆਇਲ ਲਗਾਉਂਦੇ ਆ, ਵੈਸੇ ਆਇਲਿੰਗ ਕਰਦੇ ਆਪਾਂ, ਪਰ ਜਿਹੜਾ ਨੈਚੁਰਲ ਆਇਲ ਆ ਨਾ ਉਹ ਆਪਣੇ ਸਾਰਿਆਂ ਦੇ ਹੇਅਰ 'ਚ ਆ ਜਾਂਦਾ, ਜਿਹਦੇ ਕਰਕੇ ਮਤਲਬ ਆਪਣਾ ਸਕੈਲਪ ਆ ਬਹੁਤ ਜਲਦੀ ਜਿਹੜਾ ਪ੍ਰੋਬਲਮਸ ਦੇ ਨਾਲ ਜਿਹੜਾ ਆਪਾਂ ਨੂੰ ਆ ਜਾਂਦੀਆਂ, ਲਾਈਕ ਵੀ ਸਕੈਲਪ ਦੇ ਉੱਪਰ ਬੜੀਆਂ ਪ੍ਰੋਬਲਮਸ ਆ ਜਾਂਦੀਆਂ ਜਿਵੇਂ ਆਪਾਂ ਚੰਗੀ ਤਰ੍ਹਾਂ ਵਾਸ਼ ਨਹੀਂ ਕਰਦੇ, ਆਇਲ ਹੁੰਦਾ ਤੇ ਆਪਾਂ ਜਲਦੀ ਜਲਦੀ 'ਚ ਵਾਸ਼ ਕੀਤਾ, ਚੱਲ ਮੇਰੇ ਭਾਈ ਚਲੋ ਜੀ ਵਾਸ਼ ਹੋ ਗਿਆ ਨਾ। ਤੇ ਉਸ ਤੋਂ ਬਾਅਦ ਹੁਣ ਦੇਖੋਗੇ ਸ਼ੈਂਪੂ ਨਾਲ ਆਪਾਂ ਵਾਸ਼ ਕਰ ਲਏ ਸੀ, ਫੋਮ ਵੀ ਵਧੀਆ ਬਣ ਗਈ ਸੀ, ਪਰ ਫਿਰ ਵੀ ਆਪਾਂ ਦੁਬਾਰਾ ਜਿਹੜਾ ਵਾਸ਼ ਕਰ ਰਹੇ ਹਾਂ ਕਿ ਚੰਗੀ ਤਰ੍ਹਾਂ ਜਿਹੜਾ ਕਲੀਨ ਹੋ ਸਕੇ। ਤੇ ਮਤਲਬ ਇੱਕ ਵਾਸ਼ ਕਰਨਾ ਸਿਰਫ ਇੱਕ ਫੋਰਮੈਲਿਟੀ ਨਹੀਂ ਹੁੰਦੀ ਕਿ ਆਪਾਂ ਵਾਸ਼ ਕਰ ਲੈਣਾ। ਵਾਸ਼ ਕਰਨ ਨਾਲ ਆਪਾਂ ਨਾ ਰਿਲੈਕਸ ਵੀ ਹੁੰਦੇ ਹਾਂ। ਚਲੋ ਅਸੀਂ ਤਾਂ salon 'ਚ ਕਰਦੇ ਹਾਂ, ਇਸ ਕਰਕੇ ਸਾਨੂੰ ਜ਼ਿਆਦਾ ਅਸੀਂ ਜ਼ਿਆਦਾ ਰਿਲੈਕਸ ਹੁੰਦੇ ਹਾਂ, ਪਰ ਘਰੇ ਵੀ ਜੇ ਆਪਾਂ ਬੱਚਿਆਂ ਦੇ ਵਾਸ਼ ਕਰਦੇ ਹਾਂ ਨਾ ਇੱਦਾਂ ਵਾਸ਼, ਉਹ ਡਰਨ ਨਾ ਜਿੱਦਣ ਹੈੱਡ ਵਾਸ਼ ਕਰਨਾ ਹੋਵੇ। ਇਹ ਨਹੀਂ ਕਿ ਉਹ ਭੱਜਣ ਕਿ ਅੱਜ ਸੰਡੇ ਆ ਤੇ ਸਾਡਾ ਵਾਸ਼ ਹੋਊਗਾ, ਸਗੋਂ ਦੀ ਉਹ ਖੁਦ ਕਹਿਣ ਸਾਡਾ ਵਾਸ਼ ਕਰੋ। ਵੀ ਇਸ ਤਰੀਕੇ ਨਾਲ ਵਾਸ਼ ਕਰੋ ਕਿ ਬੱਚਿਆਂ ਨੂੰ ਵੀ ਮਜ਼ਾ ਆਵੇ। ਤੇ ਹਮੇਸ਼ਾ ਵਾ ਵਾਸ਼ ਤੋਂ ਬਾਅਦ ਕੰਡੀਸ਼ਨਰ ਬੱਚਿਆਂ ਦੇ ਵੀ ਅਪਲਾਈ ਕਰੋ ਤੇ ਆਪਣੇ ਵੀ ਮਾਸਕ ਕੰਡੀਸ਼ਨਰ ਜ਼ਰੂਰ ਅਪਲਾਈ ਕਰੋ, ਕਿਉਂਕਿ ਬਹੁਤ ਸਾਰਿਆਂ ਦੇ ਕੁਐਸਚਨ ਹੁੰਦੇ ਆ ਕਿ ਬੱਚੇ ਛੋਟੇ ਹੁੰਦੇ ਆ, ਜੇ ਉਹਨਾਂ ਨੂੰ ਕਹੀਏ ਵਧੀਆ ਸ਼ੈਂਪੂ ਯੂਜ਼ ਕਰ ਲਓ, ਕਹਿਣਗੇ ਛੋਟੀ ਏਜ ਦੇ ਵਿੱਚ ਮਤਲਬ ਵੀ ਉਹ ਸ਼ੈਂਪੂ ਵਧੀਆ ਹੋਣਗੇ, ਜਿਵੇਂ ਮੈਟ੍ਰਿਕਸ, ਲੋਰੀਅਲ ਦੇ ਆਪਾਂ ਕਹਿ ਦਿੰਦੇ ਹਾਂ, ਪਰ ਜਿਹੜੇ ਆਪਾਂ ਨੋਰਮਲ ਸ਼ੈਂਪੂ ਯੂਜ਼ ਕਰ ਰਹੇ ਹਾਂ ਉਹਨਾਂ ਨਾਲੋਂ ਤਾਂ ਕਿਤੇ ਵਧੀਆ ਹੁੰਦੇ ਨੇ ਉਹ। ਤੇ ਬਾਕੀ ਸ਼ੈਂਪੂ ਤੋਂ ਬਾਅਦ ਕੰਡੀਸ਼ਨਰ ਕਰਨਾ, ਸਪਾ ਕਰਨਾ, ਆਪਣਾ ਕਿਊਟੀਕਲ ਲੇਅਰ ਬੰਦ ਹੋ ਜਾਂਦੀ ਹੈ। ਜੇ ਆਪਾਂ ਕਿਊਟੀਕਲ ਲੇਅਰ ਨੂੰ ਬੰਦ ਰੱਖਾਂਗੇ ਤੇ ਫਿਰ ਹੀ ਮਤਲਬ ਆਪਾਂ ਆਪਣੇ ਹੇਅਰ ਨੂੰ ਪ੍ਰੋਬਲਮਸ ਤੋਂ ਬਚਾ ਸਕਦੇ ਹਾਂ, ਨਹੀਂ ਤਾਂ ਜਿਹੜੇ ਆ ਆਪਾਂ ਦੇਖਦੇ ਹਾਂ ਦੋ ਮੂੰਹ ਹੋ ਜਾਂਦੇ ਆ, ਸਪਲਿਟ ਐਂਡਸ ਹੋ ਜਾਂਦੇ ਆ, ਉਹ ਆਪਣੇ ਹੋਣੇ ਸਟਾਰਟ ਹੋ ਜਾਣਗੇ। ਤੇ ਹੁਣ ਤੁਸੀਂ ਦੇਖੋ ਕਿੰਨੀ ਫੋਮ ਬਣ ਗਈ ਹੈ, ਦੂਜੀ ਵਾਰੀ ਵਾਸ਼ ਕੀਤਾ ਸੀਗਾ ਤੇ ਮਜ਼ਾ ਵੀ ਆਉਂਦਾ ਵਾਸ਼ ਕਰਕੇ ਵੀ ਪੂਰੇ ਜਿਹੜੇ ਹੇਅਰ ਆ ਵਾਸ਼ ਹੋ ਚੁੱਕੇ ਆ।
ਚੰਗੀ ਤਰ੍ਹਾਂ ਫਾਰਮ ਹੋ ਜੂਗੀ, ਫਿਰ ਆਪਾਂ ਜਿਹੜੇ ਹੇਅਰ ਚੋਂ ਪਾਣੀ, ਮਤਲਬ ਸ਼ੈਂਪੂ ਬਾਹਰ ਕੱਢਣਾ ਪਾਣੀ ਪਾ ਕੇ। ਓਨਾ ਟਾਈਮ ਆਪਾਂ ਚੰਗੀ ਤਰ੍ਹਾਂ ਮਸਾਜ, ਇਮਲਸੀਫਿਕੇਸ਼ਨ ਕਰਦੇ ਰਹਿਣਾ ਕਿ ਜਿਹੜਾ ਆਪਣੇ ਸਕੈਲਪ ਆ ਚੰਗੀ ਤਰ੍ਹਾਂ ਨੀਟ ਐਂਡ ਕਲੀਨ ਹੋ ਜੇ। ਤੇ ਇਹ ਆ ਤਰੀਕਾ ਕਿ ਆਪਾਂ ਆਪਣੇ ਹੇਅਰ ਨੂੰ ਕਿੱਦਾਂ ਵਾਸ਼ ਕਰਨਾ। ਇਹ ਸ਼ਾਇਦ ਪਹਿਲਾਂ ਵੀ ਮੈਂ ਦੋ ਤਿੰਨ ਵੀਡੀਓਜ਼ ਪਾਈਆਂ ਹੋਈਆਂ ਕਿ ਤੁਸੀਂ ਕਿੱਦਾਂ ਵਾਸ਼ ਕਰ ਸਕਦੇ ਹੋ। ਤੇ ਬੜੇ ਮਤਲਬ ਲੋਕਾਂ ਦੇ ਕੁਐਸਚਨ ਹੁੰਦੇ ਆ ਕਿ ਸਾਡਾ ਹੇਅਰ ਫਾਲ ਬਹੁਤ ਹੋ ਰਿਹਾ, ਅਸੀਂ ਕਿਵੇਂ, ਕਿਹੜਾ ਸ਼ੈਂਪੂ ਯੂਜ਼ ਕਰੀਏ, ਜੇ ਸਾਡੇ ਆਹ ਪ੍ਰੋਬਲਮ ਆ ਰਹੀ ਆ, ਵਾਲ ਡਰਾਈ ਹੋ ਰਹੇ ਆ। ਸ਼ੈਂਪੂ ਵੀ ਬਹੁਤ ਮਤਲਬ ਕਿਰਦਾਰ ਨਿਭਾਉਂਦੇ ਆ, ਵਧੀਆ ਸ਼ੈਂਪੂ ਯੂਜ਼ ਕਰਾਂਗੇ, ਬਟ ਉਹ ਤੋਂ ਪਹਿਲਾਂ ਜੇ ਆਪਾਂ ਨੂੰ ਤਰੀਕਾ ਨਹੀਂ ਨਾ ਪਤਾ ਵਾਸ਼ ਕਰਨ ਦਾ, ਤੇ ਵਧੀਆ ਸ਼ੈਂਪੂ 'ਤੇ ਪੈਸੇ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਆ। ਜੇ ਆਪਾਂ ਨੂੰ ਤਰੀਕਾ ਪਤਾ ਨਾ, ਤੇ ਆਪਾਂ ਸ਼ਾਇਦ ਕਿਸੇ ਐਵਰੇਜ ਸ਼ੈਂਪੂ ਨਾਲ ਵੀ ਆਪਣੇ ਜਿਹੜੇ ਵਾਲ ਆ ਬੜੇ ਸੋਹਣੇ ਰੱਖ ਸਕਦੇ ਆ। ਬਸ ਕਰਨਾ ਕੀ ਹੁੰਦਾ ਕਿ ਆਪਾਂ ਸ਼ੈਂਪੂ ਕੀਤਾ, ਜੇ ਕੋਈ ਐਵਰੇਜ ਵੀ ਤੁਸੀਂ ਕਰ ਰਹੇ ਹੋ, ਉਸ ਤੋਂ ਬਾਅਦ ਕੰਡੀਸ਼ਨਰ ਜਾਂ ਮਾਸਕ ਜਿਹੜਾ ਮਸਟ ਆ ਕਿ ਉਹ ਤੁਸੀਂ ਲਗਾਉਣਾ ਹੀ ਲਗਾਉਣਾ, ਜਿਹਦੇ ਨਾਲ ਤੁਹਾਡੇ ਵਾਲਾਂ ਦੀ ਪ੍ਰੋਟੈਕਸ਼ਨ ਹੋ ਸਕੇ, ਕੇਅਰ ਹੋ ਸਕੇ। ਇਹ ਚੀਜ਼ਾਂ ਨੂੰ ਮਾਇੰਡ ਦੇ ਵਿੱਚ ਬਿਠਾ ਲਓ ਕਿ ਆਪਾਂ ਵਾਲਾਂ ਦੇ ਲਈ ਪੂਰਾ, ਜਿਵੇਂ ਆਪਾਂ ਸਕਿਨ ਦੇ ਲਈ ਧਿਆਨ ਰੱਖਦੇ ਹਾਂ ਨਾ, ਕੋਈ ਐਸ ਪੀ ਐਫ ਲਗਾਉਣਾ, ਕੋਈ ਮੋਇਸਚਰ ਲਗਾਉਣਾ, ਫੇਸ ਵਾਸ਼ ਵਧਾ ਵਧੀਆ ਯੂਜ਼ ਕਰਦੇ ਹਾਂ, ਇੱਦਾਂ ਹੀ ਵਾਲਾਂ ਦੇ ਲਈ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਕਿ ਅਸੀਂ ਵਧੀਆ ਤੋਂ ਵਧੀਆ ਚੀਜ਼ਾਂ ਜਿਹੜੀਆਂ ਯੂਜ਼ ਕਰਨੀਆਂ, ਕਿਉਂਕਿ ਜਿੰਨਾ ਫੇਸ ਦੀ ਫੇਸ ਦੀ ਪਰਸਨੈਲਿਟੀ ਆਪਣੇ ਲਈ ਜ਼ਿਆਦਾ ਆਪਾਂ ਮੰਨਦੇ ਹਾਂ ਕਿ ਉਹ ਆਪਣੇ ਲਈ ਜ਼ਿਆਦਾ ਜ਼ਰੂਰੀ ਆ, ਅਤੇ ਹੇਅਰ ਦੇ ਵੀ ਮਤਲਬ ਵਧੀਆ ਹੋਣਾ ਵੀ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਹੁਣ ਇਸ ਤੋਂ ਬਾਅਦ ਆਪਾਂ ਲਗਾਉਣਾ ਮਾਸਕ। ਮਾਸਕ ਕਿਵੇਂ ਲਗਾਉਣਾ ਵਾ, ਚਾਹੇ ਕਿਸੇ ਦੀ ਰਿਬੋਂਡਿੰਗ ਹੋਈ ਹੈ, ਕੈਰਾਟਿਨ ਹੋਈ ਹੈ, ਚਾਹੇ ਕੋਈ ਵੈਸੇ ਮਾਸਕ ਯੂਜ਼ ਕਰ ਰਿਹਾ ਡੇਲੀ ਵਾਸ਼ ਦੇ ਵਿੱਚ, ਤੇ ਤੁਸੀਂ ਇੱਦਾਂ ਹੀ ਵਾਸ਼ ਕਰਕੇ ਵਾਲਾਂ ਨੂੰ ਦੋ ਪਾਰਟ ਦੇ ਵਿੱਚ ਲੈਣਾ। ਤੇ ਆਪਾਂ ਇਹ ਆਪਾਂ ਇਹ ਵਾਲਾ ਮਾਸਕ ਯੂਜ਼ ਕਰ ਰਹੇ ਹਾਂ, ਇਹਦਾ ਰਿਜ਼ਲਟ ਵੀ ਬਹੁਤ ਜ਼ਿਆਦਾ ਵਧੀਆ, ਤੁਹਾਨੂੰ ਨਾਮ ਪੂਰਾ ਮੈਂਸ਼ਨ ਹੋ ਰਿਹਾ ਹੈ। ਤੇ ਮਤਲਬ ਵਧੀਆ ਕੋਈ ਮਾਸਕ ਯੂਜ਼ ਕਰੋ, ਕਿਉਂਕਿ ਵਾਲਾਂ ਨੂੰ ਬਹੁਤ ਵਧੀਆ ਸਮੂਥ ਬਣਾਉਂਦੇ ਆ ਤੇ ਇਹਨਾਂ ਜਿਹੜੇ ਆ ਕੇਅਰ ਪੂਰੀ ਹੁੰਦੀ ਜੇ ਆਪਾਂ ਮਾਸਕ ਯੂਜ਼ ਕਰਦੇ ਹਾਂ। ਬਾਕੀ ਤੁਸੀਂ ਜਦੋਂ ਜੇ ਕਿਸੇ ਨੂੰ ਇਸ ਬਾਰੇ ਨੌਲੇਜ ਹੈਗੀ ਆ ਤੇ ਉਹਨਾਂ ਨੂੰ ਪਤਾ, ਜੇ ਕੋਈ ਵਰਤ ਵੀ ਰਿਹਾ, ਕਿ ਕਿੰਨਾ ਕੁ ਫਾਇਦਾ ਹੁੰਦਾ ਇਹਨਾਂ ਚੀਜ਼ਾਂ ਨਾਲ। ਇਹਨਾਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ, ਵਾਲ ਬਹੁਤ ਸਮੂਥ ਹੋ ਜਾਂਦੇ ਆ। ਅਗਰ ਤੁਸੀਂ ਮਤਲਬ ਲਗਾਤਾਰ ਇਹਨੂੰ ਯੂਜ਼ ਕਰ ਰਹੇ ਹੋ ਹਰ ਵਾਸ਼ ਦੇ ਵਿੱਚ, ਤੇ ਸ਼ਾਇਦ ਤੁਹਾਨੂੰ ਰਿਬੋਂਡਿੰਗ ਕੈਰਾਟਿਨ ਦੀ ਜ਼ਰੂਰਤ ਨਹੀਂ ਪੈਣੀ। ਜੇ ਕੋਈ ਬਿਨਾਂ ਰਿਬੋਂਡਿੰਗ ਕੈਰਾਟਿਨ ਤੋਂ ਵੀ ਯੂਜ਼ ਕਰ ਰਿਹਾ, ਤੁਸੀਂ ਇਸ ਤਰੀਕੇ ਦੇ ਨਾਲ ਲਗਾਉਣਾ ਵਾ, ਚਾਹੇ ਤੁਸੀਂ ਆਪ ਹੀ ਵਾਸ਼ ਕਰ ਰਹੇ ਹੋ, ਵਾਲ ਅੱਗੇ ਨੂੰ ਸੁੱਟ ਕੇ ਦੋ ਪਾਰਟ ਦੇ ਵਿੱਚ ਕਰਕੇ ਆਪਾਂ ਇੱਦਾਂ ਕਰਕੇ ਸੈਕਸ਼ਨ ਵਾਈਜ਼ ਸੈਕਸ਼ਨ ਦੋ ਤਿੰਨ ਪਾਰਟ ਕਰ ਲੈਣੇ ਆ, ਇੱਦਾਂ ਲਗਾਉਣਾ ਵਾਲ। ਮਤਲਬ ਇਹਨਾਂ ਨੂੰ ਐਪਲੀਕੇਸ਼ਨ ਨੂੰ ਦੋ ਦੋ ਮਿੰਟ ਤੁਸੀਂ ਹਰੇਕ ਸੈਕਸ਼ਨ ਦੇ ਉੱਪਰ ਇਮਲਸੀਫਾਈ ਕਰੋ ਅਤੇ ਉਹਨੂੰ ਛੱਡ ਦਿਓ, ਪੰਜ ਮਿੰਟ ਲਈ ਛੱਡੋ, ਅਤੇ ਉਸ ਤੋਂ ਬਾਅਦ ਆਪਾਂ ਸਿੰਪਲ ਪਾਣੀ ਨਾਲ ਵਾਸ਼ ਕਰਨਾ। ਤੁਸੀਂ ਰਿਜ਼ਲਟ ਦੇਖਿਓ ਵਾਲਾਂ ਦਾ ਕਿੰਨਾ ਵਧੀਆ ਆਉਂਦਾ। ਅਤੇ ਹੁਣ ਆਪਾਂ ਇੱਧਰ ਵੀ ਸੇਮ ਇਸੇ ਤਰੀਕੇ ਨਾਲ ਹੀ ਥੋੜ੍ਹਾ ਜਿਹਾ ਸਪਾ ਕਰੀਮ ਲੈ ਕੇ ਅਤੇ ਆਪਾਂ ਜਿਹੜੀ ਐਪਲੀਕੇਸ਼ਨ ਕਰਨੀ ਹੈ, ਇਮਲਸੀਫਿਕੇਸ਼ਨ ਕਰਨੀ ਆ। ਅਤੇ ਜਿਹੜੇ ਆਪਣੇ ਵਾਲ ਉਲਝੇ ਹੁੰਦੇ, ਜਦੋਂ ਆਪਾਂ ਮਾਸਕ ਲਗਾ ਕੇ ਚੰਗੀ ਤਰ੍ਹਾਂ ਇਹਦੀ ਇਮਲਸੀਫਿਕੇਸ਼ਨ ਕਰਦੇ ਹਾਂ, ਐਪਲੀਕੇਸ਼ਨ ਪ੍ਰੋਪਰ ਕਰਦੇ ਹਾਂ, ਤਾਂ ਜਿਹੜੇ ਆ ਬੜੇ ਵਧੀਆ ਸੋਫਟ ਅਤੇ ਸਮੂਥ ਹੋ ਜਾਂਦੇ ਆ।
ਤੇ ਰਿਜ਼ਲਟ ਵੀ ਬਹੁਤ ਵਧੀਆ ਮਿਲਦਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਲਗਾ ਕੇ, ਤੇ ਇੱਕ ਚੀਜ਼ ਦਾ ਧਿਆਨ ਰੱਖਣਾ ਹਮੇਸ਼ਾ ਕਿ ਕਦੇ ਵੀ ਆਪਾਂ ਇਹਨੂੰ ਰੂਟਸ 'ਚ ਨਹੀਂ ਅਪਲਾਈ ਕਰਨਾ, ਕਿਉਂਕਿ ਬਹੁਤ ਜਗ੍ਹਾ 'ਤੇ ਆਪਾਂ ਦੇਖਿਆ, ਆਪਾਂ ਸਪਾ ਵੀ ਲੈਂਦੇ ਹਾਂ ਤਾਂ ਉਹ ਰੂਟਸ ਦੇ ਵਿੱਚ ਅਪਲਾਈ ਕਰਦੇ। ਆਪਾਂ ਰੂਟਸ 'ਚ ਨਹੀਂ ਅਪਲਾਈ ਕਰਨਾ। ਜਿਹੜੇ ਆਪਣੇ ਵਾਲ ਹੁੰਦੇ ਨਾ, ਇਹ ਸ਼ਾਫਟ ਏਰੀਆ ਹੁੰਦਾ ਆਪਣਾ, ਰੂਟਸ ਅਲੱਗ ਹੁੰਦੀਆਂ, ਇਹ ਸ਼ਾਫਟ ਏਰੀਆ ਹੁੰਦਾ ਤੇ ਇਹਦੇ ਵਿੱਚ ਵੀ ਇਹਦੀਆਂ ਅੱਗੇ ਲੇਅਰਸ ਹੁੰਦੀਆਂ। ਆਪਾਂ ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਆ, ਨਾ ਕਿ ਰੂਟਸ ਦੀ, ਕਿਉਂਕਿ ਰੂਟਸ ਦੀ ਪ੍ਰੋਟੈਕਸ਼ਨ ਕਰਨ ਲਈ ਹੋਰ ਬਹੁਤ ਸਾਰੇ ਪ੍ਰੋਡਕਟਸ ਆਉਂਦੇ ਨੇ, ਬਟ ਸਪਾ ਜਿਹੜਾ ਆਪਾਂ ਸਪਾ ਕਰੀਮ ਯੂਜ਼ ਕਰਦੇ ਹਾਂ, ਇਹ ਸਿਰਫ ਸ਼ਾਫਟ ਏਰੀਆ ਦੀ ਪ੍ਰੋਟੈਕਸ਼ਨ ਵਾਸਤੇ ਕਰਦੇ ਹਾਂ, ਕਿਉਂਕਿ ਇਹਨੂੰ ਵੀ ਅੱਗੇ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੋਇਆ ਵਾ, ਜਿਵੇਂ ਕਿਊਟੀਕਲ, ਕੋਰਟੈਕਸ, ਮੈਡੂਲਾ, ਉਹ ਆਪਣੇ ਸ਼ਾਫਟ ਏਰੀਆ ਦੇ ਵਿੱਚ ਹੀ ਹੁੰਦੀ ਆ। ਤੇ ਇਹਦੇ ਵਿੱਚ ਆਪਾਂ ਕਿਊਟੀਕਲ ਕੋਰਟੈਕਸ ਨੂੰ ਹੀ ਬਚਾ ਕੇ ਰੱਖਣਾ, ਕਿਉਂਕਿ ਆਪਣੀ ਜਿਹੜੀ ਕੋਰਟੈਕਸ ਲੇਅਰ ਆ, ਸੈਕਿੰਡ ਲੇਅਰ ਤੇ ਬਹੁਤ ਜ਼ਿਆਦਾ ਇੰਪੋਰਟੈਂਟ ਲੇਅਰ ਹੁੰਦੀ ਆ, ਤੇ ਆਪਾਂ ਉਹਦੀ ਪ੍ਰੋਟੈਕਸ਼ਨ ਕਰਨੀ ਹੁੰਦੀ ਆ, ਨਾ ਕਿ ਆਪਾਂ ਰੂਟਸ ਦੀ ਇਹਦੇ ਵਿੱਚ ਪ੍ਰੋਟੈਕਸ਼ਨ ਕਰਨੀ ਹੁੰਦੀ ਆ। ਤਿੰਨੋਂ ਲੇਅਰ ਦੀ ਜਿਹੜੀ ਪ੍ਰੋਟੈਕਸ਼ਨ ਕਰਨੀ ਬਹੁਤ ਜ਼ਰੂਰੀ ਆ। ਤੇ ਹੁਣ ਇਹੀ ਤਰੀਕਾ ਜਿਵੇਂ ਆਪਾਂ ਮਾਸਕ ਲਗਾਉਣਾ ਘਰੇ, ਕੋਈ ਵੀ ਮਾਸਕ ਲਗਾ ਸਕਦੇ ਹੋ। ਮਤਲਬ ਇਹ ਨਹੀਂ ਕਿ ਤੁਸੀਂ ਹਰ ਵਾਰੀ salon 'ਚੋਂ ਹੀ ਸਪਾ ਲੈਣਾ, ਤੁਸੀਂ ਹਰ ਵਾਸ਼ 'ਚ ਘਰ ਵੀ ਲੈ ਸਕਦੇ ਹੋ। ਹਾਂ, ਤਿੰਨ ਚਾਰ ਮਹੀਨਿਆਂ ਬਾਅਦ ਤੁਹਾਨੂੰ ਲੱਗਦਾ ਸੀ ਪ੍ਰੋਪਰ ਸਟੀਮ ਵਗੈਰਾ ਲੈ ਕੇ ਕਰਵਾਉਣਾ, ਤਾਂ ਤੁਸੀਂ ਮੋਸਟ welcome, salon 'ਚ ਆ ਕੇ ਲੈ ਸਕਦੇ ਹੋ। ਬਟ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ salon 'ਚ ਨਹੀਂ ਕਰਦੇ, ਅਸੀਂ ਕਰਦੇ ਹਾਂ। ਜਿਹੜੇ ਕਰਵਾਉਣ ਆਉਂਦੇ ਅਸੀਂ ਜ਼ਰੂਰ ਕਰਦੇ ਹਾਂ, ਬਟ ਜਿਹੜੇ ਨਹੀਂ ਆ ਸਕਦੇ, ਇਹ ਉਹਨਾਂ ਵਾਸਤੇ ਹੈ ਕਿ ਉਹ ਘਰੇ ਕਰ ਸਕਦੇ ਆ, ਇਸ ਤਰੀਕੇ ਨਾਲ ਕਰ ਸਕਦੇ ਆ। ਸ਼ੈਂਪੂ ਕਰਕੇ ਉਸ ਤੋਂ ਬਾਅਦ ਸਪਾ ਕਰੀਮ ਲਗਾਉਣੀ ਆਪਾਂ ਤੇ ਉਹਨੂੰ ਚੰਗੀ ਤਰ੍ਹਾਂ ਇਮਲਸੀਫਾਈ ਕਰਨਾ, ਉਹਦੀ ਐਪਲੀਕੇਸ਼ਨ ਕਰਨੀ ਆ। Then ਆਪਾਂ ਉਹਨੂੰ ਪੰਜ ਤੋਂ ਸੱਤ ਮਿੰਟ ਲਈ ਛੱਡ ਦੇਣਾ ਤੇ ਛੱਡਣ ਤੋਂ ਬਾਅਦ ਆਪਾਂ ਉਹਨੂੰ ਸਿੰਪਲ ਪਾਣੀ ਨਾਲ ਵਾਸ਼ ਕਰ ਦੇਣਾ। ਤੇ ਇਹੀ ਇੱਕ ਪ੍ਰੋਸੀਜਰ ਆ ਕਿ ਜਿਹੜਾ ਆਪਾਂ ਵਾਸ਼ ਕਰਨੇ ਆ ਵਾਲ ਆਪਣੇ। ਤੇ ਜੇ ਕਿਸੇ ਦੇ ਮੇਰੇ ਵਾਂਗੂ ਹਾਈਲਾਈਟਸ ਹੋਏ ਹੋਏ ਆ, ਤੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ ਮਾਸਕ ਯੂਜ਼ ਕਰਨ ਦੀ, ਕੰਡੀਸ਼ਨਰ ਯੂਜ਼ ਕਰਨ ਦੀ, ਕਿਉਂਕਿ ਜੇ ਉਹ ਨਹੀਂ ਯੂਜ਼ ਕਰਨਗੇ ਤੇ ਉਹਨਾਂ ਦੇ ਵਾਲ ਉਹਨਾਂ ਨੂੰ ਪਤਾ ਕਿ ਝਾੜੂ ਬਣ ਜਾਣੇ ਆ। ਤੇ ਇਸ ਤੋਂ ਬੈਟਰ ਇਹੀ ਹੈ ਕਿ ਆਪਾਂ ਆਪਣੇ ਵਾਲਾਂ ਨੂੰ ਝਾੜੂ ਨਾ ਬਣਾਈਏ ਤੇ ਉਹਨਾਂ ਦੀ ਪ੍ਰੋਪਰ ਕੇਅਰ ਕਰੀਏ। ਤੇ ਹੁਣ ਆਪਣੇ ਪੰਜ ਮਿੰਟ ਖਤਮ ਹੋ ਚੁੱਕੇ ਸੀ ਤੇ ਉਸ ਤੋਂ ਬਾਅਦ ਆਪਾਂ ਸਿੰਪਲ ਪਾਣੀ ਨਾਲ ਰਿੰਸ ਕਰ ਦੇਣਾ ਵਾ, ਕੋਈ ਆਪਾਂ ਸ਼ੈਂਪੂ ਵਗੈਰਾ ਦੁਬਾਰਾ ਨਹੀਂ ਯੂਜ਼ ਕਰਨਾ। ਤੇ ਇੱਕ ਚੀਜ਼ ਦਾ ਹੋਰ ਵੀ ਧਿਆਨ ਰੱਖੋ ਕਿ ਕਈ ਵਾਰ ਨਾ ਆਪਾਂ ਫੰਕਸ਼ਨ 'ਤੇ ਜਾਣਾ ਤੇ ਮੋਸਟਲੀ ਆਪਾਂ ਕੀ ਕਰਦੇ ਹਾਂ ਜੀ, ਸਾਡੇ ਕੋਲ ਕਲਾਇੰਟ ਵੀ ਆਉਂਦੇ ਆ, ਸਾਡੇ ਸਪਾ ਕਰ ਦਿਓ, ਅਸੀਂ ਫੰਕਸ਼ਨ 'ਤੇ ਜਾਣਾ ਤੇ ਤੇ ਸਾਡੇ ਸਟ੍ਰੇਟਨਰ ਕਰ ਦਿਓ, ਪ੍ਰੈਸਿੰਗ ਕਰਵਾਉਣੀ ਤੇ ਸਪਾ ਕਰਵਾਉਣਾ। ਬਟ ਕੀ ਆ ਕਿ ਜੇ ਆਪਾਂ ਪ੍ਰੈ ਸਪਾ ਕਰਵਾ ਕੇ ਪ੍ਰੈਸਿੰਗ ਕਰਵਾ ਰਹੇ ਹਾਂ ਤਾਂ ਸਪਾ ਕਰਵਾਏ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਆਪਾਂ ਫੇਰ ਹੀਟ ਦੇ ਰਹੇ ਹਾਂ ਤੇ ਕਮ ਸੇ ਕਮ ਚਾਰ ਪੰਜ ਦਿਨ ਆਪਾਂ ਬਿਲਕੁਲ ਵੀ ਵਾਲਾਂ ਨੂੰ ਹੀਟ ਨਹੀਂ ਦੇਣੀ ਜਦੋਂ ਆਪਾਂ ਸਪਾ ਕਰਵਾਉਣੇ ਆ। ਤੁਸੀਂ ਇੰਝ ਕਰਿਆ ਕਰੋ ਕਿ ਪਹਿਲਾਂ ਫੰਕਸ਼ਨ 'ਤੇ ਜਾਓ ਜਾਂ ਫਿਰ ਹਫ਼ਤਾ ਪਹਿਲਾਂ ਸਪਾ ਵਗੈਰਾ ਕਰਾਓ, ਫਿਰ ਤੁਸੀਂ ਪ੍ਰੈਸਿੰਗ ਕਰਵਾਓ। ਅਦਰਵਾਈਜ਼ ਤੁਸੀਂ ਫੰਕਸ਼ਨ ਜਾਓ, ਅਟੈਂਡ ਕਰੋ, ਜੋ ਵੀ ਹੇਅਰ ਸਟਾਈਲ ਕਰਨੇ ਆ, ਸਪਰੇਅ ਯੂਜ਼ ਕਰਨੀ ਹੈ ਕਰੋ, ਫਿਰ ਤੁਸੀਂ ਫੰਕਸ਼ਨ ਤੋਂ ਫ੍ਰੀ ਹੋ ਕੇ ਆ ਕੇ ਵਾਸ਼ ਕਰਵਾਓ, salon ਦੇ ਵਿੱਚ ਚੰਗੀ ਤਰ੍ਹਾਂ ਹੈੱਡ ਬਾਥ ਲਓ, ਉਸ ਤੋਂ ਬਾਅਦ ਤੁਸੀਂ ਜਿਹੜਾ ਸਪਾ ਕਰਵਾਓ, ਤੁਹਾਨੂੰ ਵੀ ਥੋੜ੍ਹਾ ਜਿਹਾ ਰਿਲੈਕਸ ਫੀਲ ਹੋਵੇ ਅਤੇ ਤੁਹਾਡੇ ਵਾਲ ਵੀ ਜਿਹੜੇ ਵਧੀਆ ਰਹਿਣ। ਕਿਉਂਕਿ ਜੇ ਆਪਾਂ ਇੱਦਾਂ ਕਰਦੇ ਹਾਂ ਕਿ ਪਹਿਲਾਂ ਸਪਾ ਕਰਵਾ ਕੇ ਨਾਲ ਦੀ ਨਾਲ ਪ੍ਰੈਸਿੰਗ ਕਰਵਾ ਲੈਂਦੇ ਤਾਂ ਉਹਦਾ ਕੋਈ ਫਾਇਦਾ ਨਹੀਂ ਨਿਕਲਦਾ। ਜਾਂ ਤੁਸੀਂ ਇੱਕ ਹਫ਼ਤਾ ਪਹਿਲਾਂ ਕਰਵਾਓ ਸਪਾ, ਫਿਰ ਉਸ ਤੋਂ ਬਾਅਦ ਪ੍ਰੈਸਿੰਗ ਕਰਵਾਓ, ਤਾਂ ਜੋ ਤੁਹਾਡੇ ਪੈਸੇ ਲਾਏ ਵੀ ਬੇਕਾਰ ਨਾ ਜਾਣ। ਅਤੇ ਹੁਣ ਤੁਹਾਨੂੰ ਸ਼ਾਇਦ ਇਹਨਾਂ ਗੱਲਾਂ ਤੋਂ ਕੋਈ ਨਾ ਕੋਈ ਸਿੱਖਣ ਨੂੰ ਮਿਲਿਆ ਹੋਊਗਾ, ਅਤੇ ਜੇ ਮਿਲਿਆ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਇਹਦੇ ਵਿੱਚ ਇਹ ਦੱਸਿਓ ਤੁਸੀਂ ਹੁਣ ਕਿ ਜਿਹੜਾ ਆਪਾਂ ਸਪਾ ਯੂਜ਼ ਕੀਤਾ ਸੀਗਾ ਉਹਦਾ ਨਾਮ ਕੀ ਆ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ ਹੈ। ਅਤੇ ਹੁਣ ਆਪਣੇ ਚੰਗੀ ਤਰ੍ਹਾਂ ਹੇਅਰ ਵਾਸ਼ ਹੋ ਚੁੱਕੇ ਆ, ਅਤੇ ਇੱਧਰ ਆਪਾਂ ਇੱਧਰ ਸ਼ੈਂਪੂ ਮਤਲਬ ਕਰ ਲਿਆ, ਸਪਾ ਵੀ ਯੂਜ਼ ਕਰ ਲਿਆ। ਅਤੇ ਹੁਣ ਆਪਾਂ ਹਲਕਾ ਜਿਹਾ ਕੂਲ ਡਰਾਇਰ ਕਰਾਂਗੇ, ਅਤੇ ਕੂਲ ਡਰਾਇਰ ਤੋਂ ਬਾਅਦ ਆਪਾਂ ਹਲਕੀ ਜਿਹੀ ਕੌਮ ਕਰਾਂਗੇ। ਅਤੇ ਕਦੇ ਵੀ ਗਿੱਲੇ ਵਾਲਾਂ ਦੇ ਵਿੱਚ ਕੌਮ ਨਹੀਂ ਕਰਨੀ, ਕਿਉਂਕਿ ਸਪਲਿਟ ਐਂਡਸ ਬਹੁਤ ਜ਼ਿਆਦਾ ਹੁੰਦੇ, ਉਹਦੇ ਨਾਲ ਵਾਲ ਹੇਅਰ ਫਾਲ ਵੀ ਬਹੁਤ ਹੁੰਦਾ, ਅਤੇ ਗਿੱਲੇ ਵਾਲਾਂ ਦੇ ਵਿੱਚ ਕਦੇ ਵੀ ਕੌਮ ਨਾ ਕਰੋ। ਅਤੇ ਜੇ ਕਿਸੇ ਨੂੰ ਅਜੇ ਵੀ ਨਹੀਂ ਸਮਝ ਆਈ ਕਿਵੇਂ ਕਰਨਾ, ਤਾਂ ਤੁਸੀਂ ਕਮੈਂਟ ਮੈਸੇਜ ਕਰ ਸਕਦੇ ਹੋ ਬੇਝਿਜਕ, ਜਦੋਂ ਮਰਜ਼ੀ ਕਮੈਂਟ ਕਰੋ, ਮੈਸੇਜ ਕਰੋ, ਆਪਾਂ ਤੁਹਾਡੇ ਸਵਾਲਾਂ ਦਾ ਜਵਾਬ ਦੇਵਾਂਗੇ। ਅਤੇ ਇਹ ਤੋਂ ਬਿਨਾਂ ਵੀ ਜੇ ਤੁਹਾਨੂੰ ਲੱਗਦਾ ਕਿ ਸਾਨੂੰ ਇਸ ਚੀਜ਼ ਦੀ ਵੀਡੀਓ ਚਾਹੀਦੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਕਿ ਜ਼ਰੂਰ ਉਹ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਈਏ ਜਿਹੜੀ ਵੀਡੀਓ ਤੁਹਾਨੂੰ ਚਾਹੀਦੀ ਆ। ਆਲਮੋਸਟ ਜਿੰਨੀਆਂ ਵੀਡੀਓਜ਼ ਲੈ ਕੇ ਆਈਦੀਆਂ ਸਾਰੀਆਂ ਤੁਹਾਡੇ ਕੰਮ ਦੀਆਂ ਹੀ ਹੁੰਦੀਆਂ, ਤੁਹਾਡੇ ਰਿਲੇਟਡ ਹੁੰਦੀਆਂ ਨੇ। ਕਈਆਂ ਨੂੰ ਬਹੁਤ ਨੌਲੇਜ ਵੀ ਮਿਲਦੀ ਆ, ਕੰਮ ਵੀ ਬਹੁਤ ਆਉਂਦੀਆਂ ਨੇ ਵੀਡੀਓਜ਼। ਔਰ ਚਲੋ ਜਿਨ੍ਹਾਂ ਨੂੰ ਨਹੀਂ ਵਧੀਆ ਲੱਗਦੀਆਂ ਉਹਨਾਂ ਦਾ ਤਾਂ ਆਪਾਂ ਕਹਿਣਾ ਕੀ ਆ, ਪਰ ਜਿਨ੍ਹਾਂ ਦੇ ਕੰਮ ਆਉਂਦੇ ਆ ਸ਼ਾਇਦ ਉਹਨਾਂ ਦੇ ਬਹੁਤ ਜ਼ਿਆਦਾ ਕੰਮ ਆਉਂਦੀਆਂ, ਕਿਉਂਕਿ ਮੇਰੀਆਂ ਹਮੇਸ਼ਾ salon ਅਤੇ ਸੂਟਾਂ ਦੇ ਰਿਲੇਟਡ ਵੀਡੀਓਜ਼ ਹੁੰਦੀਆਂ। ਕਦੇ ਮੈਂ ਕੋਈ ਵੀਡੀਓ ਹੋਰ ਪਾਉਣੀ ਆ ਘਰ ਦੀ ਜਾਂ ਕੋਈ ਵੀ, ਅਦਰਵਾਈਜ਼ ਮੇਰੀਆਂ ਮੋਸਟਲੀ ਇਹੀ ਵੀਡੀਓਜ਼ ਹੁੰਦੀਆਂ। ਥੋੜ੍ਹੀਆਂ ਪਾ ਲੈਂਦੀ ਹਾਂ ਬਟ ਕੰਮ ਦੀਆਂ ਹੀ ਪਾਉਣੀਆਂ, ਕਦੇ ਵੀ ਇਹ ਨਹੀਂ ਕਿ ਬਿਨਾਂ ਕੰਮ ਤੋਂ ਪਾਈਆਂ। ਕਦੇ ਆ ਫੈਮਿਲੀ ਨਾਲ ਕਿਤੇ ਫਨ ਕਰ ਰਹੇ ਆ, ਉਹ ਵੀ ਬਹੁਤ ਘੱਟ, ਜਾਂ ਕਿਤੇ ਗਏ ਆ ਤਾਂ ਵੀਡੀਓਜ਼ ਪਾਉਣੇ ਆ, ਅਦਰਵਾਈਜ਼ ਨਹੀਂ। ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, YouTube 'ਤੇ ਵੀ, Instagram 'ਤੇ ਵੀ, Facebook 'ਤੇ ਵੀ ਆਪਣਾ ਸੇਮ ਨਾਮ ਤੋਂ ਆ, The Gursifat Vlogs। ਅਤੇ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਕਿ ਤੁਹਾਡੇ ਸਾਹਮਣੇ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਅਤੇ ਇੱਦਾਂ ਹੀ ਪਿਆਰ ਬਣਾਈ ਰੱਖਿਓ। ਅਤੇ ਹੁਣ ਆਪਾਂ ਚੱਲਦੇ ਹਾਂ, ਇਸ ਤੋਂ ਬਾਅਦ ਅੱਗੇ ਵੀਡੀਓ ਲੈ ਕੇ ਆਉਂਦੇ ਹਾਂ ਹੋਰ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।